ਤੁਸੀਂ ਦੇਖ ਰਹੇ ਹੋ Jan Hetaishi ਤੇ ਮੈਂ ਹਾਂ ਤੁਹਾਡੇ ਨਾਲ ਜਸਬੀਰ ਕੌਰ ਜੱਸੀ। ਪੰਜਾਬ ਵਿੱਚ ਆਏ ਦਿਨ ਹੀ ਕਿਤਿਓਂ ਨਾ ਕਿਤਿਓਂ ਗੋਲੀਬਾਰੀ ਹੋਣ ਦੀ ਖਬਰ ਸਾਹਮਣੇ ਆ ਜਾਂਦੀ ਹੈ ਤੇ ਹੁਣ ਅੰਮ੍ਰਿਤਸਰ ਦੇ ਹਲਕਾ ਜੰਡਿਆਲਾ ਗੁਰੂ ਵਿਖੇ ਇੱਕ ਵਾਰ ਫਿਰ ਤੋਂ ਤਾਬੜਤੋੜ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਕਿ ਤਿੰਨ ਅਣਪਛਾਤੇ ਨੌਜਵਾਨ ਆਏ, ਜਿਨ੍ਹਾਂ ਨੇ ਇੱਥੇ ਪਹੁੰਚ ਕੇ ਫਾਇਰਿੰਗ ਕਰ ਦਿੱਤੀ। ਜ਼ਬਰਦਸਤ ਇੱਥੇ ਗੋਲੀਆਂ ਚੱਲੀਆਂ ਨੇ ਔਰ ਜਿਸ ਵਿਅਕਤੀ ਤੇ ਗੋਲੀਆਂ ਚਲਾਈਆਂ ਗਈਆਂ ਨੇ, ਉਸ ਵਿਅਕਤੀ ਦੀ ਪਹਿਚਾਣ ਐਡਵੋਕੇਟ ਲਖਵਿੰਦਰ ਸਿੰਘ ਦੇ ਵਜੋਂ ਹੋਈ ਹੈ, ਜਿਹੜਾ ਕਿ ਆਪਣੇ ਘਰ ਤੋਂ ਅੰਮ੍ਰਿਤਸਰ ਕੋਰਟ ਵੱਲ ਜਾ ਰਿਹਾ ਸੀ। ਐਡਵੋਕੇਟ ਲਖਵਿੰਦਰ ਸਿੰਘ ਨੂੰ ਤੁਰੰਤ ਹੀ ਇੱਕ ਨਿੱਜੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਕਿ ਉਸ ਦਾ ਇਲਾਜ ਚੱਲ ਰਿਹਾ ਹੈ, ਪਰੰਤੂ ਉਸ ਦੀ ਹਾਲਤ ਅਜੇ ਵੀ ਗੰਭੀਰ ਬਣੀ ਹੋਈ ਹੈ। ਡਾਕਟਰਾਂ ਦੇ ਵੱਲੋਂ ਹਰ ਸੰਭਵ ਤੇ ਅਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਜੇ ਤੱਕ ਇਹ ਸਾਹਮਣੇ ਨਹੀਂ ਆਇਆ ਕਿ ਇਹ ਗੋਲੀਆਂ ਕਿਸ ਕਾਰਨ ਚਲਾਈਆਂ ਗਈਆਂ ਨੇ, ਕੀ ਇਹ ਕੋਈ ਪੁਰਾਣੀ ਰੰਜਿਸ਼ ਹੈ, ਕੋਈ ਫਿਰੌਤੀ ਦਾ ਮਾਮਲਾ ਹੈ ਜਾਂ ਫਿਰ ਕੁਝ ਹੋਰ। ਪੁਲਿਸ ਨੂੰ ਇਸ ਮਾਮਲੇ ਵਿੱਚ ਸੂਚਨਾ ਦੇ ਦਿੱਤੀ ਗਈ ਹੈ ਤੇ ਪੁਲਿਸ ਦੇ ਵੱਲੋਂ ਹੁਣ ਇਸ ਸੰਬੰਧੀ ਤਫਤੀਸ਼ ਕੀਤੀ ਜਾ ਰਹੀ ਹੈ।
ਬੜਾ ਮੰਦਭਾਗਾ ਇਨਸੀਡੈਂਟ ਹੋਇਆ, ਜਿਹਦੇ ਵਿੱਚ ਕਿ ਸਾਡਾ ਇੱਕ ਯੰਗ ਲਾਇਰ ਸੀਗਾ, ਉਹ ਜੰਡਿਆਲਾ ਤੋਂ ਇੱਧਰ ਕਚਹਿਰੀ ਵੱਲ ਨੂੰ ਆ ਰਿਹਾ ਸੀ ਤੇ ਉਹਦੇ ਰਸਤੇ ਦੇ ਉੱਤੇ ਉਹਨੂੰ ਫਾਇਰਿੰਗ ਕੀਤੀ ਹੈ। ਉਹਦੇ ਇੱਕ ਗੋਲੀ ਤਾਂ ਸਰਵਾਈਕਲ ਸਪਾਈਨ ਦੇ ਲਾਗੇ ਲੱਗੀ ਹੈ ਔਰ ਦੂਸਰੀ ਗੋਲੀ ਮੋਢੇ ਦੇ ਉੱਤੇ ਲੱਗੀ ਹੈ। ਇਹ ਬਹੁਤ ਮਾੜਾ ਇਨਸੀਡੈਂਟ ਹੈ। ਇਹ ਡਰ ਹੈ ਨੇ ਜਿਹੜੇ ਉਹ ਦੋਸ਼ੀ ਨੇ, ਜੇ ਉਹ ਸਮਝਦੇ ਆ ਤੇ ਉਹਨਾਂ ਨੂੰ ਬਹੁਤ ਵੱਡਾ ਭੁਲੇਖਾ ਹੈ ਔਰ ਇਹ ਡਾਇਰੈਕਟ ਅਟੈਕ ਹੈ ਲੀਗਲ ਫਰਟਰਨਿਟੀ ਤੇ। ਇਹਨੂੰ ਕਿਸੇ ਕੀਮਤ ਉੱਤੇ ਟੋਲਰੇਟ ਨਹੀਂ ਕੀਤਾ ਜਾਏਗਾ। ਮੇਰੀ ਐਸਐਸਪੀ ਸਾਹਿਬ ਨਾਲ ਹੁਣੇ ਗੱਲ ਮੀਟਿੰਗ ਦੇ ਵਿੱਚ ਨੇ, ਉਹਨਾਂ ਨੇ ਅਸ਼ੋਰੈਂਸ ਦਿੱਤੀ ਹੈ ਕਿ ਸੈਣੀ ਸਾਹਿਬ, ਅਸੀਂ ਜਲਦੀ ਤੋਂ ਜਲਦੀ ਜਿਹੜੇ ਦੋਸ਼ੀ ਇਹਨਾਂ ਨੂੰ ਫੜਾਂਗੇ।
ਸਾਹਿਬ, ਪਤਾ ਲੱਗਾ ਗੱਲ ਹੋਈ ਕੀ ਹੈ, ਕਿੰਨਾ
ਇਹ ਜੋ ਹਜੇ ਤੱਕ ਦੇਖੋ, ਉਹਦੀ ਕੰਡੀਸ਼ਨ ਬੜੀ ਕ੍ਰਿਟੀਕਲ ਹੈ, ਅਨਫਿਟ ਹੈ। ਉਹਦੇ ਬੇਟੇ ਨਾਲ ਗੱਲ ਹੋਈ ਹੈ, ਉਹਦੇ ਨਾਲ ਥੋੜੀ ਜੀ, ਉਹ ਆਪੋਜ਼ਿਟ ਪਾਰਟੀ ਦੇ ਕੋਈ ਕਲਾਇੰਟਸ ਨੇ, ਉਹਨਾਂ ਨੇ ਗੋਲੀਆਂ ਮਾਰੀਆਂ। ਤੇ ਜੇ ਅਗਰ ਇਸ ਤਰ੍ਹਾਂ ਦਾ ਸਿਸਟਮ, ਲਾਅਲੈਸਨੈਸ ਪੰਜਾਬ 'ਚ ਚੱਲੇਗੀ ਤੇ ਅਸੀਂ ਇਹਨੂੰ ਕਿਸੇ ਕੀਮਤ ਤੇ ਟੋਲਰੇਟ ਨਹੀਂ ਕਰਾਂਗੇ। ਔਰ ਵਕੀਲਾਂ ਨੇ ਕੰਮ ਹੈ ਕੇਸ ਲੜਨਾ, ਲੇਕਿਨ ਅਗਰ ਲੋਕ ਸਮਝਦੇ ਨੇ ਕਿ ਇਤਨਾ ਵਕੀਲਾਂ ਨੂੰ ਡਰਾਣਗੇ, ਫਿਰ ਮਜਬੂਰੀ ਸਾਨੂੰ ਵੀ ਕੋਈ ਐਕਸ਼ਨ ਲੈਣਾ ਪਊਗਾ।
ਕਾਨੂੰਨ ਵਿਵਸਥਾ ਕਿਵੇਂ ਦੇਖਦੇ ਹੋ, ਜਿਹੜਾ ਵਕੀਲ ਇਨਸਾਫ ਦਿਵਾਉਂਦਾ ਲੋਕਾਂ ਨੂੰ?
ਦੇਖੋ, ਕਾਨੂੰਨ ਵਿਵਸਥਾ ਤੁਹਾਡੇ ਸਾਹਮਣੇ ਹੈ। ਮੈਂ ਕੋਈ ਪੋਲੀਟੀਕਲ ਪਲੇਟਫਾਰਮ ਦੇ ਉੱਤੇ ਤਾਂ ਖੜਾ ਨਹੀਂ। ਜਿਸ ਦਿਨ ਪੋਲੀਟੀਕਲ ਪਲੇਟਫਾਰਮ ਤੇ ਖੜਾਂਗਾ, ਫਿਰ ਮੈਂ ਸਵਾਲ ਵੀ ਪੁੱਛਾਂਗਾ। ਲੇਕਿਨ ਅਗਰ ਮੇਰੇ ਵਕੀਲ ਨੂੰ ਕੁਝ ਹੋਇਆ ਜਾਂ ਇਨ ਫਿਊਚਰ ਕਿਸੇ ਨੇ ਹਿੰਮਤ ਵੀ ਕੀਤੀ ਕਿਸੇ ਵਕੀਲ ਦੇ ਉੱਤੇ ਕਰਨ ਦੀ, ਤੇ ਫਿਰ ਪੂਰਾ ਜਵਾਬ ਦੇਵਾਂਗੇ, ਫਿਰ ਲੋਕੀ ਇਨਸਾਫ ਨਹੀਂ ਮਿਲੇਗਾ। ਇਹ ਸਰਕਾਰ ਨੂੰ ਬੜਾ ਕਲੀਅਰ ਮੈਸੇਜ ਹੈ ਕਿ ਅਸੀਂ ਇਹ ਲਾਅਲੈਸਨੈਸ ਕਿ ਇਹ ਸਾਡੀ ਡਿਊਟੀ ਹੈ ਕਿ ਅਸੀਂ ਕੇਸ ਲੜਨਾ। ਲੋਕਾਂ ਦੇ ਵਿੱਚ ਇੰਨਾ ਡਰ ਖੌਫ, ਜਿਹੜਾ ਵੀ ਇਹ ਸਾਹਮਣੇ ਆ ਕੇ ਗੱਲ ਕਰੇ, ਉਸ ਯੰਗ ਬੱਚੇ ਨੂੰ ਮਾਰਿਆ, ਉਹਦੀ ਇਸ ਵੇਲੇ ਹਾਲਤ ਵੇਖੋ। ਅਸੀਂ ਉਧਰ ਲੱਗੇ ਆ, let's see, time ਦੇ ਨਾਲ ਅਸੀਂ ਐਕਸ਼ਨ ਲਾਂਗੇ।
ਰਿਹਾ ਦੂਰੋਂ ਤੇ ਮੇਰੇ ਵਿੱਚ ਆ ਕੇ ਵੱਜ ਗਈ।
ਤੁਸੀਂ ਸਾਈਕਲ ਤੇ ਆ ਰਹੇ ਸੀ?
ਸਾਈਕਲ ਤੇ।
ਤੇ ਕਾਰ ਤੁਹਾਡੇ 'ਚ ਵੱਜੀ ਆ ਕੇ?
ਕਾਰ ਮੇਰੇ 'ਚ ਵੱਜੀ।
ਤੇ ਕਿਸ ਤਰ੍ਹਾਂ ਗੋਲੀਆਂ ਚੱਲੀਆਂ, ਵੇਖਿਆ ਕੁਝ ਤੁਸੀਂ?
ਪਤਾ ਨਹੀਂ, ਮੈਂ ਨਹੀਂ ਕੁਛ ਵੀ ਵੇਖਿਆ। ਇੱਕਦਮ ਮੇਰੇ ਕੋਲ ਗੋਲੀ ਵੇਖੀ ਹੈ, ਆਵਾਜ਼ ਹੀ ਆਈ ਵੇਖੀ ਹੈ, ਪਰ ਮੈਂ ਚੱਲਦੀ ਨਹੀਂ ਵੇਖੀ ਕਿੰਨੇ ਚਲਾਈ ਕਿੰਨੇ ਨਹੀਂ।
ਤੇ ਜੇ
ਸਾਈਕਲ ਤੇ ਸੀਗੇ ਤੁਸੀਂ?
ਸਾਈਕਲ ਤੇ।
ਫਿਰ ਗੱਡੀ ਤੁਹਾਡੇ 'ਚ ਵੱਜੀ ਆ ਕੇ?
ਮੇਰੇ 'ਚ ਆ ਕੇ ਵੱਜ ਗਈ। ਇੱਥੇ ਹੀ ਵੱਜ ਉੱਥੇ ਹੀ ਵੱਜੀ ਆ।
ਤੁਹਾਡੇ ਸੱਟਾਂ ਸੁੱਟਾਂ ਲੱਗੀਆਂ?
ਗੱਡੀ 'ਚ ਕਿੰਨੇ ਕੁ ਜਣੇ ਹੈਗੇ ਸੀ ਵਿੱਚ?
ਮੈਂ ਨਹੀਂ ਵੇਖਿਆ ਕੁਛ।
ਨਹੀਂ ਨਹੀਂ, ਜਿਹਦੇ ਸੱਟ ਲੱਗੀ ਆ ਉਹ ਇੱਕੋ ਜਣਾ ਸੀ?
ਉਹ ਇੱਕੋ ਉਹ ਬਾਅਦ ਚ ਹੈਗੇ ਸੀ, ਉੱਦਾਂ ਦੱਸਦੇ ਵੀ ਹੈਗੇ ਸੀ, ਪਰ ਉਹ ਚਲੇ ਵਿੱਚੋਂ ਨਿਕਲ ਗਏ ਆ।
ਸੱਟਾਂ ਕਿੰਨੀਆਂ ਕੁ ਲੱਗੀਆਂ ਜੀ?
ਮੈਨੂੰ ਮੇਰੇ ਤੇ
ਤੁਹਾਡੇ ਵੀ?
ਕਾਫੀ ਸੱਟਾਂ ਲੱਗੀਆਂ ਨੇ, ਬਾਂਹ ਤੇ ਆ, ਗੁੱਟ ਤੇ ਆ, ਬਾਕੀ ਹੋਰ ਅੰਡਰਗਰਾਉਂਡ ਹੈਗੀਆਂ।
ਆ।
ਏਡੀਓ ਸਾਹਿਬ, ਜੋ ਮੰਦਭਾਗੀ ਘਟਨਾ ਵਾਪਰੀ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਥੋੜੇ ਚਿਰ।
ਪਤਾ ਲੈਣਾ।
ਦੇਖੋ, ਬਹੁਤ ਮੰਦਭਾਗੀ ਘਟਨਾ ਵਾਪਰੀ ਹੈ। ਸਾਡਾ ਆਪਣਾ ਬੱਚਾ ਲਖਵਿੰਦਰ ਸਿੰਘ ਐਡਵੋਕੇਟ, ਤੇ ਮੇਰੇ ਤੇ ਜੰਡਿਆਲੇ ਨੇ, ਮੇਰੇ ਆਪਦੇ ਪਰਿਵਾਰ ਦੇ ਬੱਚੇ ਨੇ। ਸੋ ਅਸੀਂ ਇੱਥੇ ਉਹਨੂੰ ਸ਼ਿਫਟ ਕੀਤਾ ਹੈ। ਡਾਕਟਰ ਸਾਹਿਬ ਨਾਲ ਗੱਲ ਹੋਈ ਆ, ਟ੍ਰੀਟਮੈਂਟ ਚੱਲ ਰਿਹਾ ਹੈ, ਸੀਟੀ ਸਕੈਨ ਵਾਸਤੇ ਲੈ ਕੇ ਗਏ ਨੇ। ਮੈਂ ਗੱਲ ਵੀ ਕਰਕੇ ਆਇਆ ਮੁੰਡੇ ਨਾਲ, ਬੋਲ ਰਿਹਾ ਹੈ, ਠੀਕ ਆ। ਬਾਕੀ ਪੁਲਿਸ ਪ੍ਰਸ਼ਾਸਨ ਨੂੰ ਮੈਂ ਹਦਾਇਤਾਂ ਜਾਰੀ ਕਰ ਦਿੱਤੀਆਂ ਨੇ, ਐਸਐਸਪੀ ਸਾਹਿਬ ਨੂੰ, ਡਿਪਟੀ ਸਾਹਿਬ ਲੱਗੇ ਹੋਏ ਨੇ, ਕੈਮਰੇ ਜਿਹੜੇ ਨੇ ਉਹ ਫੋਲੇ ਜਾ ਰਹੇ ਨੇ। ਬਹੁਤ ਜਲਦ ਦੋਸ਼ੀ ਜਿਹੜੇ ਆ ਉਹਨਾਂ ਨੂੰ ਕਾਬੂ ਕਰਾਂਗੇ ਔਰ ਬਣਦੀ ਸਜ਼ਾ ਦੇਵਾਂਗੇ। ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਨੇ ਉਹਨੂੰ ਬਿਲਕੁਲ ਟੋਲਰੇਟ ਨਹੀਂ ਕੀਤਾ ਜਾਊਗਾ। ਤੇ ਵਿਚਾਰਾ ਆਪਦੇ ਕਚਹਿਰੀ ਆ ਰਿਹਾ ਸੀਗਾ, ਅੱਜ ਪਹਿਲਾਂ ਨਿਕਲਿਆ ਥੋੜਾ ਜਿਹਾ ਕਿ ਬੇਲਸ ਵਗੈਰਾ ਜ਼ਿਆਦੀਆਂ ਲੱਗੀਆਂ ਸੀਗੀਆਂ। ਸੋ ਇਹਨਾਂ ਦਾ ਪਰਿਵਾਰ, ਸਰਦਾਰ ਅਵਤਾਰ ਸਿੰਘ ਜੀ ਸਾਬਕਾ ਕਾਉਂਸਲਰ, ਸਾਡੇ ਸਾਰੇ ਪਰਿਵਾਰਕ ਮੈਂਬਰ ਨੇ। ਜਦੋਂ ਮੈਨੂੰ ਪਤਾ ਲੱਗਿਆ, ਮੈਂ ਵੀ ਚੰਡੀਗੜ੍ਹ ਜਾ ਰਿਹਾ ਸੀਗਾ, ਮੈਨੂੰ ਬੜਾ ਦੁੱਖ ਲੱਗਿਆ, ਮੈਂ ਵਾਪਸ ਇੱਥੇ ਆਇਆ ਔਰ ਡਾਕਟਰ ਟਰੀਟ ਕਰ ਰਹੇ ਨੇ। ਮੇਰੀ ਡਾਕਟਰ ਅਵਤਾਰ ਸਿੰਘ ਉਹਨਾਂ ਨਾਲ ਵੀ ਗੱਲਬਾਤ ਹੋਈ ਆ, ਆਊਟ ਆਫ ਡੇਂਜਰ ਆ।
ਏਡੀਓ ਸਾਹਿਬ, ਵੈਰੀਫਾਈ ਕੀਤਾ ਜਿਨ੍ਹਾਂ ਵੱਲੋਂ ਗੋਲੀ ਚਲਾਈ ਗਈ ਹੈ? ਪੁਲਿਸ ਪ੍ਰਸ਼ਾਸਨ ਕੌਣ ਹੈ?
ਦੇਖੋ, ਪੁਲਿਸ ਇਨਵੈਸਟੀਗੇਸ਼ਨ ਬਿਲਕੁਲ ਚੱਲ ਰਹੀ ਆ, ਬੜੀ ਸਪੀਡ ਨਾਲ ਇਨਵੈਸਟੀਗੇਸ਼ਨ ਚੱਲ ਰਹੀ ਆ। ਬਹੁਤ ਜਲਦ ਜਿਹੜੇ ਆ ਅਸੀਂ ਦੋਸ਼ੀ ਜਿਹੜੇ ਆ ਉਹ ਗ੍ਰਿਫਤਾਰ ਕਰ ਲਾਂਗੇ।
ਵਿਸ਼ਵਾਸ ਹੋਇਆ ਪਰਿਵਾਰ ਨੂੰ?
ਹਾਂ, ਪਰਿਵਾਰ, ਅਸੀਂ ਪਰਿਵਾਰ ਹੀ ਆ, ਪਰਿਵਾਰ ਦਾ, ਸਾਡੇ ਪਰਿਵਾਰ ਦਾ ਹੀ ਮੈਂਬਰ ਤੇ ਇਹ ਵੀ ਸਾਡਾ ਸਾਰਾ ਪਰਿਵਾਰ ਆ।
ਇਹ ਵੀ ਸਾਡੇ ਪਰਿਵਾਰ ਦੇ ਮੈਂਬਰ ਹੀ
ਮੈਨੂੰ ਬੜਾ ਧੰਨਵਾਦੀ ਆ ਮੈਂ ਇਹਨਾਂ ਦਾ, ਬਾਰ ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬ ਪਹੁੰਚੇ ਨੇ। ਬੜਾ ਇਹਨਾਂ ਦਾ ਕੰਸਰਨ ਹੁੰਦਾ ਹਰ ਜਦੋਂ ਵੀ ਕਿਤੇ ਕੋਈ ਇਹੋ ਜਿਹੀ ਘਟਨਾ ਵਾਪਰਦੀ ਆ, ਸਾਰੀ ਬਾਰ ਐਸੋਸੀਏਸ਼ਨ ਜਿਹੜੀ ਆ ਉਹ ਨਾਲ ਖੜਦੀ ਆ। ਮੈਂ ਵੀ ਆਮ ਤੌਰ ਤੇ ਜਾਂਦਾ ਰਹਿੰਦਾ ਉੱਥੇ।
ਏਡੀਓ ਸਾਹਿਬ, ਮੁਕੰਮਲ ਰੂਪ ਦੇ ਵਿੱਚ ਨਕੇਲ ਕਦੋਂ ਪਾਈ ਜਾਵੇ? ਕਿਉਂਕਿ ਕਦੀ ਵਪਾਰੀਆਂ ਨੂੰ ਧਮਕੀ ਆ ਜਾਂਦੀ ਹੈ, ਕਦੀ ਵਕੀਲਾਂ ਉੱਤੇ ਇਸ ਤਰ੍ਹਾਂ ਦਾ ਹਮਲਾ।
ਦੇਖੋ, ਅਸੀਂ ਬਿਲਕੁਲ ਇਹਦੇ ਪਿੱਛੇ ਜਿਹੜੇ ਆ ਉਹ ਲੱਗੇ ਹੋਏ ਆ। ਜਿਹੜੀ ਵੀ ਕੋਈ ਅੱਵਲ ਤੇ ਇਹੋ ਜਿਹੀਆਂ ਦੁਰਘਟਨਾਵਾਂ ਵਾਪਰਨੀਆਂ ਨਹੀਂ ਚਾਹੀਦੀਆਂ। ਜੇ ਕੋਈ ਵਾਪਰਦੀ ਆ ਤੇ ਅਸੀਂ ਇਮੀਡੀਏਟਲੀ ਉਹਦੀ ਇਨਵੈਸਟੀਗੇਸ਼ਨ ਕਰਕੇ ਦੋਸ਼ੀ ਜਿਹੜੇ ਆ ਉਹ ਪਕੜੇ ਜਾ ਰਹੇ ਨੇ ਔਰ ਹੋਰ ਇਨਵੈਸਟੀਗੇਸ਼ਨ, ਹੋਰ ਸ਼ਿਕੰਜਾ ਜਿਹੜਾ ਆ ਇਹਨਾਂ ਦੇ ਉੱਤੇ ਕੱਸਾਂਗੇ।
ਇਹ ਕਿਸ ਤਰ੍ਹਾਂ ਦੇ ਤੇ ਦਿਨ ਦਿਹਾੜੇ ਇਸ ਤਰ੍ਹਾਂ ਦੀ ਮੰਦਭਾਗੀ ਘਟਨਾ ਹੋਣੀ ਕਿੰਨੀ ਮੰਦਭਾਗੀ ਸਮਝਦੇ?
ਨਹੀਂ, ਬਹੁਤ ਮੰਦਭਾਗੀ ਹੈ। ਮੈਂ ਤਾਂ ਪਹਿਲਾਂ ਹੀ ਕਹਿ ਚੁੱਕਾ ਕਿ ਬੜੀ ਮਾੜੀ ਘਟਨਾ ਆ, ਇਸ ਤਰ੍ਹਾਂ ਨਹੀਂ ਵਾਪਰਨਾ ਚਾਹੀਦਾ, ਪਰ ਅਸੀਂ ਹੁਣ ਜਿਹੜੇ ਪੂਰੀ ਮੁਸਤੈਦੀ ਦੇ ਨਾਲ ਸਾਡੀ ਪੁਲਿਸ ਫੋਰਸ ਜਿਹੜੀ ਆ ਉਹ ਕੰਮ ਕਰ ਰਹੀ ਹੈ।
ਅੱਜ ਜਿਹੜੀ ਗੋਲੀ ਚੱਲੀ ਆ ਵਕੀਲ ਦੇ ਉੱਪਰ, ਕੀ ਕਹਿਣਾ ਚਾਹੋਗੇ, ਕੀ ਕਾਰਨ ਕੀ ਰਿਹਾ ਜੀ?
ਕਾਰਨ ਦਾ ਤਾਂ ਅਜੇ ਨਹੀਂ ਪਤਾ ਲੱਗਿਆ, ਹੁਣ ਵਕੀਲ ਸਾਹਿਬ ਨੂੰ ਪੁੱਛਦੇ ਆ। ਉਹਨਾਂ ਦੇ ਗੋਲੀ ਲੱਗੀ ਹੈ ਤੇ ਆਪਣੇ ਘਰ ਤੋਂ ਇਹ ਆਪਣੀ ਗੱਡੀ ਦੇ ਉੱਤੇ ਜਾ ਰਹੇ ਸੀਗੇ ਅੰਮ੍ਰਿਤਸਰ ਕਚਹਿਰੀ ਦੇ ਵਿੱਚ ਪ੍ਰੈਕਟਿਸ ਕਰਦੇ ਉੱਥੇ, ਤੇ ਰਸਤੇ ਦੇ ਵਿੱਚ ਹੀ ਤਿੰਨ ਲੜਕਿਆਂ ਦਾ ਪਤਾ ਲੱਗਿਆ ਵੀ ਉਹਨਾਂ ਨੇ ਫਾਇਰਿੰਗ ਕੀਤੀ ਆ ਉਹਨਾਂ ਦੇ ਉੱਤੇ।
ਕਿੰਨੇ ਰਾਉਂਡ ਫਾਇਰ ਕੀਤੇ ਗਏ ਜੀ?
ਪੰਜ ਖੋਲ ਸਾਨੂੰ ਮਿਲੇ ਆ।
ਦੱਸਿਆ ਜਾ ਰਿਹਾ ਜੀ ਕੋਈ ਫਿਰੌਤੀ ਮੰਗਣ ਦਾ ਜਿਹੜਾ ਵਾ ਮਾਮਲਾ ਸਾਹਮਣੇ ਆ ਰਿਹਾ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲਬਾਤ ਨਹੀਂ ਅਜੇ ਫਿਲਹਾਲ। ਹੁਣ ਵਕੀਲ ਸਾਹਿਬ ਦਾ ਆਪਰੇਸ਼ਨ ਚੱਲ ਰਿਹਾ, ਉਹ ਤੋਂ ਬਾਅਦ ਫਿਰ ਬਿਆਨ ਲੈਂਦੇ ਆ, ਫਿਰ ਪਤਾ ਲੱਗੂਗਾ ਅਸਲੀਅਤ।
ਸਰ, ਦੱਸਿਆ ਜਾ ਰਿਹਾ ਵਕੀਲ ਦੇ ਗੋਲੀ ਵੀ ਲੱਗੀ ਹੈ, ਕਿੰਨੀਆਂ ਗੋਲੀਆਂ ਜਿਹੜੀਆਂ ਵਾ?
ਦੋ ਗੋਲੀਆਂ ਪਤਾ ਲੱਗਿਆ ਲੱਗੀ।
ਕੀ ਕੰਡੀਸ਼ਨ ਕੀ ਹੈ ਜੀ?
ਕੰਡੀਸ਼ਨ ਠੀਕ ਆ ਉਹਨਾਂ ਦਾ, ਆਊਟ ਆਫ ਡੇਂਜਰ ਆ।
ਹਸਪੀਟਲ ਕਿਹੜੇ ਭੇਜਿਆ ਗਿਆ ਜੀ?
ਅਮਨਦੀਪ ਹਸਪੀਟਲ।
ਠੀਕ, thank you.